ਰਾਜੀ ਰਣਗਰ ਕੀਰਤਨ ਨਿਕਲਦਾ ਪਿਆ ਕੀ ਇਤਿਹਾਸ ਹੈ ਕਿ ਤੁਹਰਾ ਹੈ ਕਿੰਨਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੋ ਅੱਜ ਮਹਾਨ ਪਹਿਲਾ ਕੀਰਤਨ ਜੋ ਨਿਕਲ ਰਿਹਾ ਜੀ ਇਹ ਬਾਬਾ ਬੁੱਢਾ ਜੀ ਦੇ ਆਖਰੀ ਸਮੇਂ ਤੇ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਜਾਤ ਕਰਨ ਤੇ ਇਹ ਪਹਿਲੀ ਵਾਰੀ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰ ਤੋਂ ਗੁਰਦੁਆਰਾ ਸਮਾਦ ਰਮਦਾਸ ਵਿਖੇ ਜਾ ਰਿਹਾ ਜੀ ਇਹ ਬੜਾ ਉਤਸ਼ਾਹ ਸੀ ਸੰਗਤਾਂ 'ਚ ਪਹਿਲੇ ਕਦੀ ਵੀ ਇਹ ਨਗਰ ਕੀਰਤਨ ਜਿਹੜਾ ਹੈ ਨਗਰ ਕੀਰਤਨ ਦੇ ਰੂਪ 'ਚ ਨਹੀਂ ਜਾਇਆ ਗਿਆ। ਤੋਂ ਇਹ ਪਹਿਲੀ ਵਾਰੀ ਅਸੀਂ ਜਾ ਰਹੇ ਹਾਂ ਬਹੁਤ ਬਹੁਤ ਛਾਹ ਸੰਗਤਾਂ 'ਚ ਇਲਾਕੇ ਦੀਆਂ ਸੰਗਤਾਂ 'ਚ ਦੇਖੋ ਤੁਸੀਂ ਬਟਾਲਾ ਸ਼ਹਿਰ ਦੇ ਵਿੱਚ ਕਿਦਾਂ ਗੁਰੂ ਮਹਾਰਾਜ ਦੇ ਕਾਫਲੇ ਦਾ ਜੋ ਸਤਕਾਰ ਹੋ ਰਿਹਾ ਜੀ ਇਹ ਪਹਿਲਾ ਤੇ সদਾਈ ਜਾਂਦਾ ਰਹੇਗਾ ਇਥੋਂ ਨਗਰ ਕੀਰਤਨ ਜੀ ਇਤਿਹਾਸ ਜਦੋਂ ਬਾਬਾ ਜੀ ਦਾ ਬਾਬਾ ਬੁੱਢਾ ਜੀ ਦਾ ਅੰਤ ਸਮਾ ਸੀ ਆਖਰੀ ਸਮੇਂ ਤੇ ਉਹਨਾਂ ਨੇ ਗੁਰੂ ਹਰਗੋਬਿੰਦ ਪਾਸ਼ਾ ਜੀ ਨੂੰ ਯਾਦ ਕੀਤਾ ਸੀ ਕਿ ਮੇਰੇ ਜੋ ਆਪਣੇ ਪ੍ਰਾਣ ਨੇ ਜੋ ਸਾਹ ਹੈ ਉਹਨਾਂ ਦੀ ਗੋਦ ਚ ਨਿਕਲਣ ਜਾ ਉਹਨਾਂ ਦੀ ਹਾਜ਼ਰੀ ਜਿੰਨੇ ਕੰਤੇ ਗੁਰੂ ਹਰਗੋਬਿੰਦ ਪਾਸ਼ਾ ਗੁਰਦੁਆਰਾ ਦਮਦਮਾ ਦਮਦਮਾ ਸਾਹਿਬ ਪਾਸ਼ਾ ਜੀ ਦੀ ਸੇਵਾ ਜੀ ਹਰਮੇਂ ਕਰਤੋਂ ਰਮਦਾਸ ਪਹੁੰਚੇ ਸਨ ਜੀ ਉਹਨਾਂ ਦੀ ਯਾਦ ਦੇ ਵਿੱਚ ਇਹ ਨੇ ਬੋਲੇ ਨੇ रमेत सिक्स चिमा जाँदा श्री गुरद्वारा दमदम साह्रो